اک تے میں ਪਹਿਲਾਂ ਛੋਟੇ ਹੁੰਦਾ ਨਾ ਰਾਂਝੇ ਨੂੰ ਹਰਾ ਕੇ ਆਇਆ। ਰਾਂਝੇ ਨੇ 12 ਸਾਲ ਮੱਝਾਂ ਚਾਰੀਆਂ ਸੀ, ਮੈਂ ਤੇ ਉਹਦਾ ਰਿਕਾਰਡ ਈ ਤੋੜਤਾ। ਮੈਂ ਮੱਝਾਂ ਸਭ ਤੋਂ ਲੰਮਾ ਸਮਾਂ ਮੈਂ ਚਾਰੀਆਂ। ਮੈਂ ਨਿੱਕਾ ਹੁੰਦਾ ਸੀ, ਮੱਝਾਂ ਤੇ ਰਹਿੰਦਾ ਹੁੰਦਾ ਤੇ ਬਾਪੂ ਦਾਦੇ ਹੋਣਾਂ ਨਾਲ, ਤੇ ਅਸੀਂ ਮੱਝਾਂ ਈ ਰੱਖਦੇ ਆਂ। ਨਹਿਰ ਤੇ ਮੱਝਾਂ ਖੜਨੀਆਂ, ਆਹ ਮਾੜੀ ਮੇਘੇ ਵਾਲੇ ਸੂਏ ਤੇ ਖੜਨੀਆਂ, ਉੱਥੇ ਨਹਾਉਣਾ, ਉੱਥੇ ਈ ਘੁਲ ਪਿਆ ਕਰਨਾ, ਉੱਥੇ ਈ ਘੱਟੇ 'ਚ ਲੇਟੀ ਜਾਇਆ ਕਰਨਾ, ਉੱਥੇ ਸੂਏ 'ਚ ਵੜ ਜਾਇਆ ਕਰਨਾ, ਉੱਥੋਂ ਈ ਪਾਣੀ ਪੀ ਲਿਆ ਕਰਨਾ ਗੰਦਾ ਪਿੱਲਾ। ਨਹਿਰਾਂ 'ਚ ਕਈ ਵਾਰ ਲਾਸ਼ ਤਰਦੀ ਆ ਜਾਂਦੀ ਹੁੰਦੀ ਸਾਡੇ ਲਾਗੇ। ਆਹ ਸੂਏ ਡੁੰਮ 'ਚ ਆਉਂਦੀਆਂ ਹੁੰਦੀਆਂ ਸੀ ਬੜੀਆਂ, ਉੱਥੇ ਅੜੀਆਂ ਹੁੰਦੀਆਂ ਸੀ ਸੂਏ ਡੁੰਮ 'ਚ, ਕੋਈ ਨਾ ਕੋਈ ਆਇਆ ਜਾਣਾ ਫੁੱਲਿਆ ਬੰਦਾ, ਅਸੀਂ ਅੱਗੇ ਨਹਾਉਣ ਟੱਕਰੇ ਹੋਣਾ ਸੀ। ਦੱਸ ਵੇਖ ਲਓ ਕੰਮ, ਕਿੱਡਾ ਗੰਦਾ ਪਾਣੀ ਹੋਊਗਾ ਤੇ ਅਸੀਂ ਇਸ ਤਰ੍ਹਾਂ ਈ ਨਹਾਈ ਨੁਈ ਗਏ ਆਂ। ਦੱਸ ਹੁਣ ਸਾਨੂੰ ਆਖੇ ਕੋਈ ਵੜ ਕੇ ਵਿਖਾ ਸੂਏ, ਨਹੀਂ ਵੜਿਆ ਜਾਣਾ। ਨਹਿਰ ਮੈਂ ਪੁੱਠਾ, ਲੋਕੀ ਤੇ ਸਿੱਧਾ ਤਰਦੇ, ਮੈਂ ਪੁੱਠਾ ਹੋ ਕੇ ਤਰੀ ਜਾਂਦਾ ਹੁੰਦਾ, ਸੁੱਤਾ ਹੁੰਦਾ ਪਾਣੀ ਤੇ। ਤੇ ਇਸ ਤਰ੍ਹਾਂ ਦੇ ਪੰਗੇ ਸ਼ੰਗੇ ਬੜੇ ਕਰਦੇ ਰਹੇ ਆਂ। ਤੇ ਇੱਕ ਤੇ ਤੁਹਾਨੂੰ ਦੱਸਿਆ ਵੀ ਮੈਂ ਮੱਝਾਂ ਚਾਰਦਾ ਚਾਰਦਾ ਉੱਤੇ ਕਿ ਨਾ ਮੱਝ ਦੇ ਉੱਤੇ ਈ ਸੌਂ ਜਾਂਦਾ ਹੁੰਦਾ। ਮੱਝ ਦੇ ਉੱਤੇ ਸੌਂ ਜਾਣਾ ਤੇ ਨਾਲੇ ਇੱਕ ਨਾਲੇ VCR ਵੇਹਨੇ ਹੁੰਦੇ ਆਂ ਨਿੱਕੇ ਹੁੰਦੇ, ਫਿਲਮਾਂ ਫੁਲਮਾਂ ਵੇਖਣੀਆਂ, ਨਾਲੇ ਫਿਲਮ ਦਾ ਕਰੀ ਜਾਇਆ ਕਰਨਾ, ਡਿਸ਼ੂ ਡਿਸ਼ੂ, ਉੱਤੇ ਈ ਮੱਝ ਦੇ ਡਿਸ਼ੂ ਡਿਸ਼ੂ ਕਰੀ ਜਾਣਾ। ਉਹ ਸੁੱਖਾ ਸੀ, ਸਾਡੀ ਬੀਬੀ ਅਸ਼ਰੋ, ਜਿਹਦੇ ਹੱਥੋਂ ਮੈਂ ਜੰਮਿਆ, ਸਾਡੇ ਪਿੰਡ ਦੀ ਦਾਈ। ਉਹ ਸੁੱਖਾ ਬੜਾ ਹੁੰਦਾ ਸੀ ਆਪਣਾ ਸ਼ੌਕੀਨ ਜਿਹਾ ਰੰਗਰੇਟਿਆਂ ਦਾ। ਤੇ ਉਹਨੇ ਨਾਲ ਦਿਆਂ ਨੂੰ ਆਖਣਾ, ਵੱਡਿਆਂ ਨੂੰ ਮੇਰਿਆਂ ਨੂੰ, ਵੀ ਉਹ ਬਾਜੇ ਨੂੰ ਕੀ ਹੋ ਗਿਆ ਜੇ, ਉੱਤੇ ਮੱਝ ਦੇ ਉੱਤੇ ਈ ਕਰੀ ਜਾਂਦਾ ਏ ਡਿਸ਼ੂ ਡਿਸ਼ੂ, ਨਿਕਲ ਬਾਹਰ। ਉਹ ਨਹੀਂ, ਨਿਕਲ ਪੰਜਾਬੀ ਨਹੀਂ ਹੁੰਦੀ, ਹਿੰਦੀ ਜ਼ਿਆਦਾ ਹੁੰਦੀ ਏ। ਹੈਂ, ਕੁੱਤੇ ਮੈਂ ਤੇਰਾ ਖੂਨ ਪੀ ਜਾਊਂਗਾ। ਇਹ ਡਾਇਲੋਗ ਈ ਅਸੀਂ ਬੋਲੀ ਜਾਂਦੇ ਹੁੰਦੇ ਆਂ ਕਮਲਿਆਂ ਵਾਂਗੂੰ। ਤੇ ਫਿਰ ਮੈਂ ਤੁਹਾਨੂੰ ਦੱਸਿਆ ਵੀ ਰਾਂਝੇ ਨੂੰ ਹਰਾ ਘੱਤਿਆ। ਤੇ ਹੁਣ ਮੈਂ ਆਹ ਪਿਛਲੇ 20 ਸਾਲਾਂ 'ਚ ਆਹ ਗਰਮੀ 'ਚ ਮੈਂ ਤੇ ਇਹਨਾਂ ਮਹੀਨਿਆਂ 'ਚ ਕਦੀ ਬਾਹਰ ਈ ਨਹੀਂ ਨਿਕਲਿਆ। ਆਹ ਜੂਨ ਅਪ੍ਰੈਲ ਦੀ ਤੁਹਾਨੂੰ ਦੱਸਿਆ ਵਿਸਾਖੀ ਵੇਖ ਕੇ ਚੱਲਣ ਵਾਲੀ, ਤੇ ਮੈਂ ਤੇ ਆਹ 7 ਮਹੀਨੇ ਸੌਂਦਾ ਹੁੰਦਾ ਵੀ ਕਣਕਾਂ ਵੱਢੀਆਂ ਜਾਂਦੀਆਂ, ਝੋਨੇ ਲੱਗ ਜਾਂਦੇ ਆ, ਝੋਨੇ ਵੱਢੇ ਜਾਂਦੇ, ਕੰਬਾਈਨਾਂ ਕਮੂਨਾਂ ਨੂੰ ਡਰਦਾ ਅੰਦਰ ਨੂੰ ਕਹਿ ਇਹਨਾਂ ਨੂੰ ਚਾੜ੍ਹ ਦੇਣੀ ਕਿਸੇ ਨੇ। ਉਹ 7 ਮਹੀਨੇ ਮੈਂ ਸੌਂਦਾ ਰਿਹਾ ਵਾਂ, 5 ਮਹੀਨੇ ਕੰਮ ਕਰਦਾ ਹੁੰਦਾ ਸਟੂਡੀਓ ਦਾ, ਤੇ ਪੰਜਾਂ ਆਉਂਦਿਆਂ ਸਾਰ ਈ ਆਪਾਂ 5 ਮਹੀਨਿਆਂ ਦਾ ਜੁਗਾੜਮੈਂਟ ਐਡ ਠੋਕਣ ਦੀ ਆਪਾਂ ਨੂੰ, ਐਡ ਤੇ ਆਪਾਂ ਤਾਂ ਆਖੋ ਜਿਹਨੂੰ ਮਰਜ਼ੀ ਮਸ਼ਹੂਰ ਕਰ ਸਕਦੇ, ਜਿਹੜੀ ਦੁਕਾਨ ਵਾਲੇ ਨੂੰ ਆਖੋ ਤਰੀਕਾ ਵਾ, ਕਿਸੇ ਬੰਦੇ ਨੂੰ, ਦੁਕਾਨ ਛੱਡੋ, ਕਿਸੇ ਨੂੰ ਵੀ ਕੋਈ ਤਰੀਕਾ ਐਡ ਕਰਨਾ ਆਪਣੇ ਲਈ ਐਂ ਖੱਬੇ ਹੱਥ ਦਾ ਖੇਡ ਆ। ਇੱਕ ਦਿਨ 'ਚ ਆਹ ਇਲਾਕੇ 'ਚ ਲੋਕ ਉਹਦਾ ਬੰਦੇ ਦਾ ਨਾਂ ਜਪਣਗੇ, ਪਰ ਇਹ ਵੀ ਚੰਗੇ ਕੰਮ ਨਾਲ। ਮਤਲਬ ਤੇ ਕੁੱਤਾ ਕੰਮ ਵੀ ਕਰ ਦੋ, ਮਾੜਾ ਕਰ ਦੋ ਕਿਸੇ ਦਾ, ਤੇ ਉਹ ਵੀ ਮਸ਼ਹੂਰ ਹੋ ਜਾਂਦਾ, ਪਰ ਨਹੀਂ, ਚੰਗੇ ਕੰਮ 'ਚ ਮਸ਼ਹੂਰ ਹੋ। ਤੇ ਇਹ ਆਪਣੇ ਲਈ ਨਾਰਮਲ ਗੱਲਾਂ ਹੁੰਦੀਆਂ। ਆਪਾਂ 7 ਮਹੀਨੇ ਸੌਣਾ ਤੇ ਉੱਠਦਿਆਂ ਸਾਰ ਈ ਲਾਉਣੇ ਮੈਂ ਦੋ ਕੁ ਵੱਡੇ ਵੱਡੇ ਬੋਰਡ ਤਰੀਕੇ ਜਿਹੇ ਨਾਲ ਰੱਖ ਕੇ, ਤੇ ਸਾਈਆਂ ਈ ਸਾਈਆਂ। ਤੇ ਆਹ ਹੁਣ ਐਤਕੀਂ ਸਾਈਆਂ 2025 ਛੱਡੋ, 26 ਦੀਆਂ ਬੁੱਕ ਹੋ ਗਈਆਂ। ਇਹਨਾਂ ਮੈਨੂੰ <laughs> ਜਵਾਬ ਦੇਣੀ ਵੀ ਆਹ ਮੇਰੇ ਕਰਦੇ ਨੇ ਜਿਹੜਾ ਹਾਲਾਤ ਇਹਨਾਂ ਫੜੇ।
ਤੇ ਮੈਂ ਇਹਦੇ ਨਾਲ ਪ੍ਰਮਾਤਮਾ ਮਿਹਰ ਕਰੇ, ਆਹ ਸਿਆਲ ਉਹਦੀ ਬਾਗੀ ਦੀ ਗੱਲ ਕਰੂੰ, ਇੱਕ ਸੀਜ਼ਨ ਲੱਗ ਗਿਆ ਨਾ ਸਿਆਲ ਦਾ, ਇੱਕ ਸਾਲ ਮੈਨੂੰ ਰਹਿਣ ਦਿਓ ਜੀ। ਹੈਂ, 2 ਸਾਲਾਂ 'ਚ ਉਹਨੇ ਘੁਮਾ ਤੀ ਦੁਨੀਆ। ਇੱਕ ਸਾਲ ਮੈਨੂੰ ਦਿਓ ਬਸ, ਵਿਆਹ ਲਾਉਣਾ। ਐਡਾਂ ਉਡਾਂ ਤੇ ਐਂ ਕਰ ਦਾਂਗੇ, ਜੱਟੋ ਨੇਰ ਬੰਨ੍ਹ ਦਾਂਗੇ। ਤੇ ਕੁੰਬਕਰਨ ਨੂੰ ਵੀ ਹਰਾ ਤਾ ਜੇ ਆਪਾਂ। ਪਹਿਲਾਂ ਰਾਂਝੇ ਨੂੰ ਹਰਾਇਆ ਜੇ, ਫਿਰ ਕੁੰਬਕਰਨ ਨੂੰ ਹਰਾਇਆ ਤੇ ਕੁੰਬਕਰਨ ਨੂੰ ਆਂਹਦਾ, "ਭਰਾਵਾ ਜਾ ਉੱਠ, ਤੂੰ ਕੰਮ ਧੰਦਾ ਕਰ, ਮੈਨੂੰ ਮੇਰਾ ਕੰਮ ਸੌਣ ਵਾਲਾ ਰਹਿਣ ਦੇ, ਤੂੰ ਤੇ ਮੇਰੇ ਤੋਂ ਵੱਧ ਗਿਆ।" ਤੇ ਹੁਣ ਮੈਂ ਅੱਗੇ ਕਦੀ ਮੈਂ ਗਰਮੀ 'ਚ ਉੱਠਿਆ ਇੰਨਾ ਮਾਰਚ ਅਪ੍ਰੈਲ ਮਹੀਨੇ? ਮੈਨੂੰ ਤੇ ਮੌਸਮਾਂ ਦਾ ਹੀ ਹੁਣ ਪਤਾ ਲੱਗਾ, ਲੋਕੀ ਗਰਮੀ ਗਰਮੀ ਕਰੀ ਜਾਂਦੇ ਆ। ਇੱਕ ਦਿਨ ਲੋਕ ਮਰਨ ਡਏ, ਰੋਣ ਡਏ ਆ, ਗਰਮੀ ਬੜੀ ਗਰਮੀ। ਤੇ ਮੈਂ ਅੰਬ ਦੇ ਬੂਟੇ ਥੱਲੇ, ਉਹ ਦਾਦੇ ਦਾ ਅੰਬ ਦਾ ਬੂਟਾ ਜਿਹੜਾ, ਉਹਨੂੰ ਨਹਾਉਣ ਡਿਆ ਹਾਂ ਤੇ ਮੈਨੂੰ ਕੰਬਣੀਆਂ ਆਉਣ ਡੀਆਂ ਸੀ, ਠੰਡ ਲੱਗਣ ਡਈ। ਮੈਂ ਕਰਦੇ ਕੀ ਲੋਕ? ਆਂਹਦੇ ਗਰਮੀ, ਗਰਮੀ, ਮੈਨੂੰ ਤਾਂ ਗਰਮੀ ਦਿਸਣ ਨਹੀਂ ਡਈ ਕਿਤੇ। ਤੇ ਐਤਕੀਂ ਮੈਂ ਤਾਂ ਨਹੀਂ ਬਹਿਣ ਡਿਆ, ਅਸਲ 'ਚ ਇਹਨਾਂ ਦਿਨਾਂ 'ਚ ਉੱਠ ਬੈਠਾ। ਤੇ ਹੁਣ ਗੱਲ ਉਹੀ ਆ ਵੀ ਕੋਈ ਨੁਕਸਾਨ ਹੋ ਗਿਆ, ਛੋਟਾ ਮੋਟਾ ਐਕਸੀਡੈਂਟ ਹੋ ਗਿਆ ਜਾਂ ਕੋਈ ਵਾਧਾ ਘਾਟਾ ਹੋ ਗਿਆ, ਤੇ ਵੇਖੀਂ ਖੁਸ਼, ਬੜੀਆਂ ਇਹ ਪਾਉਂਦਾ ਹੁੰਦਾ ਉਹ ਭਰਾਵਾ, ਰੀਲਾਂ ਬੜੀਆਂ ਪਾਉਂਦਾ ਹੁੰਦਾ ਉਹ, ਇਹ ਇਸ ਤਰ੍ਹਾਂ ਬੜਾ ਕਰਦਾ ਹੁੰਦਾ ਉਹ, ਉਸ ਤਰ੍ਹਾਂ ਕਰਦਾ। ਨੁਕਸਾਨ ਵੱਲੋਂ ਇਹ ਗੱਲਾਂ ਹੀ ਆ ਵੀ ਉਹ ਮੂੰਹ ਅੱਗੇ ਆ ਗਿਆ, ਉਹ ਐਂ ਹੋ ਗਿਆ। ਇਹ ਉਹ ਮੂੰਹ ਅੱਗੇ ਨਹੀਂ ਆਇਆ ਹੁੰਦੀ ਗੱਲਾਂ, ਗੱਲਾਂ ਤੁਹਾਨੂੰ ਸਮਝਣ ਦੀ ਲੋੜ ਹੈ ਥੋੜ੍ਹੀ। ਗੱਲ ਇਹ ਹੁੰਦੀ ਹੈ ਵੀ ਇੱਕ ਬੰਦਾ ਜਿਹੜਾ ਕੋਈ ਪਿੰਡ 'ਚ ਨਾਂ ਵਾਲਾ, ਉਹਦਾ ਕੋਈ ਨੁਕਸਾਨ ਹੋਇਆ, ਉਹਨੂੰ ਪਿੰਡ ਨੂੰ ਪਤਾ ਸਾਰੇ। ਮੂੰਹ 'ਚ ਅੱਗੇ ਆਇਆ, ਲੋਕਾਂ ਨੇ ਕੰਮ ਕੀਤੇ ਹੋਣਗੇ ਤੇ ਪਿੰਡ 'ਚ ਅੱਗੇ ਆਇਆ, ਤੇ ਜੇ ਉਹਦਾ ਨੁਕਸਾਨ ਹੋਇਆ ਤੇ ਪਿੰਡ 'ਚ ਪਤਾ ਲੱਗਣਾ, ਉਹਦਾ ਕਿਤੇ ਲਾਗਲੇ ਪਿੰਡਾਂ 'ਚ ਲੱਗ ਜਾਣਾ। ਜੇ ਕੋਈ ਸਰਪੰਚ ਦਾ ਜਾਂ MLA ਆ, ਉਹਦਾ MLA level ਨਾਲ ਰੌਲਾ ਪੈਣਾ, ਜੇ ਮੁੱਖ ਮੰਤਰੀ ਉਹਦਾ ਤਾਂ ਉਹਦੇ ਹਿਸਾਬ ਨਾਲ ਰੌਲਾ ਪੈਣਾ, ਜੇ ਪ੍ਰਧਾਨ ਮੰਤਰੀ ਉਹਦਾ ਦੇਸ਼ਾਂ ਵਿਦੇਸ਼ਾਂ 'ਚ ਪੈਣਾ। ਇਹ ਕਰਕੇ ਲੈਵਲ ਹੁੰਦਾ ਵਾ ਵੀ ਮੂੰਹ ਅੱਗੇ ਆ ਜਾਣਾ, ਉਹ ਗੱਲ ਨਾ ਝੂਠੀਆਂ ਜਿਹੀਆਂ ਲੱਗਦੀਆਂ। ਆਮ ਬੰਦੇ ਦਾ ਕੋਈ ਨੁਕਸਾਨ ਤੇ ਵਧੀਆ ਵਧੀਆ ਬੰਦੇ ਦਾ ਹੋ ਜਾਂਦੇ ਆ, ਵੱਡੇ ਵੱਡੇ ਸਾਰੇ ਸਾਰੇ ਟੱਬਰ ਹੀ ਮਰ ਗਏ ਕਈਆਂ ਦੇ ਵਿਚਾਰਿਆਂ ਦੇ ਐਕਸੀਡੈਂਟਾਂ 'ਚ। ਉਹ ਠੀਕ ਆ, ਉਹ ਨਹੀਂ ਆਪਣੇ ਨਾਂ ਵਾਲੇ ਯੁੱਗ ਦੇ ਵਿੱਚ ਹੈਗੇ। ਹੁਣ ਆਮ ਬੰਦੇ ਦਾ ਕਿਸੇ ਦਾ ਉਹ ਹੋ ਸਕਦਾ ਉਹਨਾਂ ਨੇ ਮਿਹਨਤ ਕਮਾਈ ਇਹਨਾਂ ਨਾਲੋਂ ਵੀ ਜ਼ਿਆਦਾ ਕੀਤੀ ਹੋਵੇ, ਲੀਡਰਾਂ ਨਾਲੋਂ ਬਿਜ਼ਨਸ ਵਧੀਆ ਕੀਤੇ ਹੋਣ। ਤੇ ਜੇ ਕੋਈ ਮਸ਼ਹੂਰ ਜਿਹਾ ਬੰਦੇ ਦਾ ਇਸ ਤਰ੍ਹਾਂ ਹੋ ਜਾਂਦਾ ਵਾ, ਉਹਦਾ ਕਹਿੰਦੇ ਇਹ ਮੂੰਹ ਬੜੇ ਅੱਗੇ ਆ ਗਿਆ, ਇਹ ਮੂੰਹ ਅੱਗੇ ਕੀਤਾ ਤੇ ਮੂੰਹ ਦੇ ਉੱਤੇ ਚੜ੍ਹ ਗਿਆ ਈ। ਅੱਗੇ ਆ ਗਿਆ ਇਹ ਮੂੰਹ। ਨਹੀਂ, ਮੂੰਹ ਅੱਗੇ ਤੁਹਾਡੇ ਆ ਗਿਆ ਸੀ ਕਿ ਤੁਹਾਡੇ ਮੂੰਹ ਦੇ ਅੱਗੇ ਚੜ੍ਹ ਗਿਆ ਸੀ? ਤੇ ਆਹ ਗੱਲਬਾਤ ਜੇ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ, ਤੇ ਧਿਆਨ ਰੱਖੋ ਆਪਣਾ।